ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਅੱਜ ਪੰਜਾਬ ਦਾ ਬਹੁਤ ਸਾਰਾ ਇਲਾਕਾ ਹੜ੍ਹਾਂ ਕਾਰਨ ਡੁੱਬ ਚੁੱਕਿਆ। ਸੋ ਬੜੇ ਜਿਹੜੇ ਵੀਰ ਭੈਣਾਂ ਆ, ਉਹ ਇਸ ਨੁਕਸਾਨ ਨੂੰ ਝੱਲ ਰਹੇ ਆ, ਜਿਨ੍ਹਾਂ ਦੇ ਘਰ ਵੀ ਡੁੱਬੇ, ਜਿਨ੍ਹਾਂ ਦੇ ਫਸਲਾਂ ਦਾ ਨੁਕਸਾਨ ਹੋਇਆ, ਡੰਗਰਾਂ ਦਾ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਉਹ ਆਪਣੇ ਸਿਰ ਤੇ ਝੱਲ ਰਹੇ ਆ। ਸੋ ਅੱਜ ਸਾਡਾ ਫਰਜ਼ ਬਣਦਾ, NRI ਵੀਰਾਂ ਨੂੰ ਬੇਨਤੀ ਆ, ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਉਹਨਾਂ ਦਾ ਸਾਥ ਦਈਏ, ਹੜ੍ਹ ਪੀੜਤਾਂ ਦੀ ਆਪਾਂ ਬਾਂਹ ਫੜੀਏ, ਕਿਉਂਕਿ ਆਪਾਂ ਸੋਚ ਸਕਦੇ ਹਾਂ ਜਦੋਂ ਇੱਕ ਘਰ ਤਿਆਰ ਹੁੰਦਾ ਤੇ ਉਹਦੇ ਵਾਸਤੇ ਕਿੰਨੇ ਸਾਲਾਂ ਦੀ ਮਿਹਨਤ ਲੱਗਦੀ ਆ। ਔਰ ਉਹਨਾਂ ਬਾਰੇ ਸੋਚ ਕੇ ਦੇਖੀਏ ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਘਰ ਢੇਰੀ ਹੋ ਗਏ। ਸੋ ਉਹਨਾਂ ਦੇ ਨੁਕਸਾਨ ਨੂੰ, ਉਹਨਾਂ ਦੇ ਦਰਦ ਪੀੜਾਂ ਨੂੰ ਆਪਾਂ ਸਮਝ ਸਕਦੇ ਹਾਂ। ਸੋ ਬੇਨਤੀ ਆ, ਇਹ ਜਿਹੜੇ ਆਪਾਂ ਲੰਗਰਾਂ ਦੀ ਸੇਵਾਵਾਂ ਵੱਧ ਤੋਂ ਵੱਧ ਕਰ ਰਹੇ ਹਾਂ, ਇੱਕ ਹੋਰ ਬੇਨਤੀ ਆ ਸੰਗਤ ਜੀ ਕਿ ਆਪਾਂ ਜਿਹੜੀਆਂ ਸੇਵਾਵਾਂ ਹੁਣ ਕਰ ਰਹੇ ਆ, ਅੱਗੇ ਤੋਂ ਵੀ ਤੁਹਾਡੇ ਜਿਹੜੇ ਸਹਿਯੋਗ ਦੀ ਲੋੜ ਰਹੂਗੀ, ਕਿਉਂਕਿ ਹੁਣ ਲੰਗਰਾਂ ਦੀ ਸੇਵਾਵਾਂ ਉੱਥੇ ਵਾਰ-ਵਾਰ ਬੇਨਤੀਆਂ ਕੀਤੀਆਂ ਜਾ ਰਹੀਆਂ ਕਿ ਰਸਦ ਲੰਗਰ ਪਾਣੀ ਬਹੁਤ ਸਾਡੇ ਕੋਲ ਪਹੁੰਚ ਚੁੱਕਿਆ। ਸੋ ਜਿਹੜੀ ਮਾਇਆ ਪੱਖੋਂ, ਧਨ ਪੱਖੋਂ ਸੇਵਾ ਕਰਨੀ ਆ, ਉਹ ਅੱਗੇ ਵੀ ਚਾਹੀਦੀ ਆ। ਜਦੋਂ ਹੜ੍ਹ ਇਹ ਸੁੱਕਣਗੇ, ਪਾਣੀ ਸੁੱਕੂਗਾ, ਫਿਰ ਅੰਦਾਜ਼ਾ ਲੱਗੂਗਾ ਕਿ ਕਿੰਨਾ ਕੁ ਨੁਕਸਾਨ ਹੋਇਆ। ਸੋ ਅੱਗੇ ਜਿਹੜੇ ਘਰ ਤਿਆਰ ਕਰਨੇ ਆ, ਜਿਨ੍ਹਾਂ ਦੇ ਜਾਨੀ ਮਾਲੀ ਨੁਕਸਾਨ ਹੋਇਆ, ਉਹਨਾਂ ਦੀ ਆਪਾਂ ਮਦਦ ਵਾਸਤੇ ਅੱਗੇ ਤੋਂ ਵੀ ਇਹ ਸੇਵਾ ਦੇ ਵਿੱਚ ਆਪਣਾ ਵੱਧ ਤੋਂ ਵੱਧ ਸਹਿਯੋਗ ਪਾਉਣਾ। ਸੋ ਸੰਗਤ ਜੀ, ਬੇਨਤੀ ਆ ਕਿ ਜਿਹੜੇ ਪੰਜਾਬੀਆਂ ਨੂੰ ਆਪਾਂ ਕਹਿੰਦੇ ਵੀ ਕਿਸਾਨ ਵੀਰ ਆ, ਜਿਹੜੇ ਸਾਡੇ ਨੌਜਵਾਨ ਵੀਰ ਆ, ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਕਿ ਇਹਨਾਂ ਦੇ ਟਰੈਕਟਰ ਬੜੇ ਮੋਡੀਫਾਈ ਆ, ਕੇਵਲ ਧਰਨੇ ਲਾਉਣ ਜੋਗੇ ਆ। ਸੋ ਅੱਜ ਸਾਰਿਆਂ ਨੇ ਦੇਖਿਆ ਕਿ ਉਹ ਜਿਹੜੇ ਸਿੱਖ, ਉਹ ਸਰਦਾਰ, ਉਹ ਕਿਸਾਨ, ਉਹ ਨੌਜਵਾਨ ਅੱਜ ਉਹਨਾਂ ਹੀ ਟਰੈਕਟਰਾਂ ਟਰਾਲੀਆਂ ਤੇ ਜਾ ਕੇ ਲੰਗਰ ਲਾ ਰਹੇ ਆ। ਸੋ ਇੰਨੀ ਚੜ੍ਹਦੀ ਕਲਾ ਆ ਪੰਜਾਬ ਦੀ ਕਿ ਤੁਹਾਡੇ ਅੱਗੇ ਸਿਰ ਝੁਕਦਾ ਪੰਜਾਬੀਆਂ ਦੀ ਇੰਨੀ ਚੜ੍ਹਦੀ ਕਲਾ ਅੱਗੇ। ਜਿੱਥੇ ਘਰ ਡੁੱਬੇ ਆ, ਜਿੱਥੇ ਇਹ ਪਤਾ ਸਾਡੇ ਕੋਲ, ਸਾਡੇ ਪੱਲੇ ਕੁਛ ਨਹੀਂ ਬਚਿਆ, ਉੱਥੇ ਵੀ ਜਦੋਂ ਕੋਈ ਲੰਗਰ ਲਾਉਣ ਜਾਂਦਾ ਵੀਰ ਜਾਂ ਕੋਈ ਉੱਥੇ ਜਾ ਕੇ ਮਦਦ ਪਹੁੰਚਾਉਂਦਾ ਆ, ਤੇ ਉਹ ਹੜ੍ਹਾਂ 'ਚ ਡੁੱਬੇ ਵੀ ਆਵਾਜ਼ਾਂ ਮਾਰ-ਮਾਰ ਕੇ ਕਹਿੰਦੇ ਆ, ਭਾਈ ਸਾਡੇ ਘਰੋਂ ਲੰਗਰ ਛਕ ਕੇ ਜਾਇਓ। ਸੋ ਇਹ ਚੜ੍ਹਦੀ ਕਲਾ ਆ, ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਜਦੋਂ ਇਦਾਂ ਦਾ ਨੁਕਸਾਨ ਹੁੰਦਾ, ਆਪਾਂ ਜਾਣਦੇ ਪਾਣੀ ਦੀ ਬੋਤਲ ਵੀ ਮਹਿੰਗੀ ਕਰ ਦਿੱਤੀ ਜਾਂਦੀ ਆ। ਇੱਕ 20 ਰੁਪਏ ਦੀ ਪਾਣੀ ਦੀ ਬੋਤਲ ਉਹ ਤੁਹਾਨੂੰ ਹਜ਼ਾਰਾਂ ਰੁਪਈਆਂ 'ਚ ਦਿੱਤੀ ਜਾਂਦੀ ਆ। ਸੋ ਇਹ ਪੰਜਾਬ ਆ, ਜਿਹੜੇ ਪੰਜਾਬ ਦੇ ਵਿੱਚ ਜਦੋਂ ਕੋਈ ਨੁਕਸਾਨ ਹੁੰਦਾ, ਇਹ ਆਪਣਾ ਫਾਇਦਾ ਨਹੀਂ ਸੋਚਦਾ। ਇਹ ਪੰਜਾਬ ਜਿਹੜੇ ਗਰੀਬਾਂ ਦੀ, ਇਹ ਜਿਹੜੇ ਮਜ਼ਲੂਮਾਂ ਦੀ ਮਦਦ ਵਾਸਤੇ ਸਦਾ ਚੜ੍ਹਦੀ ਕਲਾ ਵਿੱਚ ਰਹਿੰਦਾ ਆ। ਸੋ ਆਪਾਂ ਸਾਰੇ ਸ਼ਹੀਦਾਂ ਦੇ ਵਾਰਸ ਆ। ਸੋ ਬੇਨਤੀ ਆ, ਆਪਾਂ ਇਸੇ ਤਰ੍ਹਾਂ ਹੀ, ਮੇਰੇ ਨੌਜਵਾਨ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਸੇਵਾਵਾਂ ਕਰੀਏ। ਜਿਹੜੇ ਆਪਣੀਆਂ ਜਾਨਾਂ ਦੀ ਪਰਵਾਹ ਕੀਤੇ ਬਿਨਾਂ ਆਪਣੇ ਜਿਹੜੇ 20-20 ਲੱਖ ਦੇ ਟਰੈਕਟਰ ਆ, ਉਹਨਾਂ ਦੀ ਪਰਵਾਹ ਨਹੀਂ ਕਰ ਰਹੇ, ਚੜ੍ਹਦੀ ਕਲਾ ਵਿੱਚ ਆਪਣੇ ਘਰ ਡੁੱਬੇ ਆ, ਪਰ ਫਿਰ ਵੀ ਬਾਕੀ ਪਿੰਡਾਂ 'ਚ ਜਾ ਕੇ ਸੇਵਾ ਕਰ ਰਹੇ ਆ। ਸੋ ਬੜੀ ਚੜ੍ਹਦੀ ਕਲਾ ਆ, ਇਸੇ ਤਰ੍ਹਾਂ ਅੱਗੇ ਤੋਂ ਵੀ ਆਪਣਾ ਸਹਿਯੋਗ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।